ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਹੁਣ ਜੇ ਬੰਦਾ ਬੰਦੇ ਨੂੰ ਘਰੋਂ ਹੀ ਐ ਕਹੀ ਜਾਣ ਵੀ ਤੂੰ ਜਾਣਾ ਨਹੀਂ ਕਿਤੇ, ਉਹ ਕਿੱਥੇ ਜਾਊਗਾ ਫਿਰ? ਉਹ ਜਦੋਂ ਘਰੋਂ ਹੀ ਕਹਿ ਰੱਖਿਆ ਵੀ ਤਰੱਕੀ ਕਰ ਤੇ ਤਰੱਕੀ ਕਰਾ ਜਾ, ਤੇ ਮੈਂ ਮੈਨੂੰ ਮਾਈਂਡ ਮੇਰਾ ਫ੍ਰੀ ਹੋ ਜਾਂਦਾ, ਮੈਂ ਹੋਰ ਖੁੱਲ੍ਹ ਕੇ ਕੰਮ ਕਰਦਾ। ਸੋ ਇਸ ਗੱਲ ਲਈ ਇੱਕ ਵਾਰੀ ਤਾਂ ਧੂਰੀ ਵਾਲਿਆਂ ਵਾਸਤੇ ਵੀ ਤਾੜੀ ਬਣਦੀ ਹੈ ਨਾ। ਕਈ ਧੂਰੀ ਵਾਲੇ ਆਪ ਹੀ ਮਰ ਜਾਂਦੇ, ਤੁਹਾਡੇ ਵਾਸਤੇ ਮਾਰ ਰਹੇ ਹਾਂ ਅਸੀਂ। ਬਸ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ। ਸੱਚੇ ਦਿਲੋਂ ਲੱਗੇ ਹੋਏ ਹਾਂ ਪੰਜਾਬ ਵਾਸਤੇ, ਸੱਚੇ ਦਿਲੋਂ ਲੱਗੇ ਹੋਏ ਹਾਂ ਲੋਕਾਂ ਦੀ ਸੇਵਾ ਵਾਸਤੇ। ਬਹੁਤ ਸਾਰੇ ਪੁਰਾਣੇ ਜਾਲ ਐਸੇ ਬੁਣੇ ਹੋਏ ਨੇ ਜਿਨ੍ਹਾਂ ਦੀਆਂ ਗੰਢਾਂ ਘੋਲ ਗੰਢਾਂ ਬਣ ਗਈਆਂ, ਜਿਨ੍ਹਾਂ ਦੀਆਂ ਗੰਢਾਂ ਜਿਹੜੀਆਂ ਨੇ ਪੱਕ ਗਈਆਂ। ਖੋਲ੍ਹੀ ਜਾਂਦੇ ਹਾਂ, ਜਿਵੇਂ ਮਰਜ਼ੀ ਕਰੀਏ ਖੋਲ੍ਹ ਲਾਂਗੇ, ਪਰ ਉਹਨਾਂ ਜਾਲਾਂ ਚੋਂ ਲੋਕਾਂ ਨੂੰ ਜ਼ਰੂਰ ਆਜ਼ਾਦ ਕਰਾ ਦਾਂਗੇ। ਉਹਨਾਂ ਗੁਲਾਮੀ ਵਾਲੇ ਜਾਲਾਂ ਚੋਂ ਲੋਕਾਂ ਨੂੰ ਆਜ਼ਾਦ ਕਰਾ ਦਾਂਗੇ। ਪਹਿਲਾਂ ਸਿਰਫ ਸ਼ਮਸ਼ਾਨ ਘਾਟਾਂ ਵਾਸਤੇ ਗ੍ਰਾਂਟਾਂ ਮੰਗਦੇ ਹੁੰਦੇ ਸੀ ਆਪਾਂ, ਆਪਾਂ ਨੂੰ ਸਿਖਾਇਆ ਹੀ ਸ਼ਮਸ਼ਾਨ ਘਾਟ ਸੀ ਬਸ। ਹੁਣ ਆ ਜਿਹੜੇ ਵਿਕਾਸ ਨੇ, ਅੱਜ ਹੀ ਮੈਂ ਉਦਘਾਟਨ ਕਰਕੇ ਆਇਆ, ਇੱਥੇ ਨਾਲ ਹੀ ਦੇਖ ਕੇ ਜਾਇਓ ਜਾਂਦੇ ਹੋਏ, ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ, ਬੇਨੜੇ ਪਿੰਡ ਦਾ ਜਮਾ ਸੜਕ ਤੇ ਪੰਜਾਹ ਲੱਖ ਰੁਪਏ ਦਾ ਜਿੰਮ ਬਣਾਇਆ। ਤੁਸੀਂ ਦੇਖ ਕੇ ਜਾਇਓ ਜਿੰਮ ਕਿਹਾ ਜਾਂਦਾ ਹੈ। ਇਹਨਾਂ ਵਾਂਗੂ ਨਹੀਂ ਹੈਗਾ ਵੀ ਤਿੰਨ ਤਿੰਨ ਉਹ ਦੇਤੀਆਂ ਮਸ਼ੀਨਾਂ ਜੀਆਂ, ਉਹ ਚੋਂ ਐਂ ਚੱਕਣ ਵੇਲੇ ਦੋ ਡਿੱਗ ਪਈਆਂ, ਦੋ ਸਰੀਏ ਟੁੱਟ ਗਏ, ਇੱਕ ਵੇਟ ਡਿੱਗ ਪਿਆ, ਸਗੋਂ ਸੱਟ ਵੱਜੀ ਜਵਾਕ ਦੇ ਜਿਹੜਾ ਗਿਆ ਸੀਗਾ ਸਰੀਰ ਬਣਾਉਣ। ਲਾਇਬ੍ਰੇਰੀਆਂ, ਜਿੰਮ, ਹਸਪਤਾਲ, ਸਕੂਲ, ਨੌਕਰੀਆਂ, ਸੜਕਾਂ, ਟੋਬੇ, ਗਰਾਊਂਡਾਂ, ਇਹ ਕੰਮ ਨੇ ਜਿਨ੍ਹਾਂ ਤੱਕ ਹੁਣ ਤੱਕ ਸਾਨੂੰ ਪਹੁੰਚਣ ਹੀ ਨਹੀਂ ਦਿੱਤਾ ਇਹਨਾਂ ਨੇ। ਮੈਂ ਦਿਲੋਂ, ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ, ਹੋਰ ਕੋਈ ਕੰਮ ਨਹੀਂ ਕਰਨਾ। ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ, ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ, ਪੱਚੀ ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਵੀ ਉੱਥੇ ਬਹਿਣਾ ਬਸ। ਜੋ ਮਿਲਦਾ ਉੱਥੋਂ ਮਿਲਦਾ, ਉੱਥੇ ਨੂੰ ਦੇ ਨਹੀਂ ਸਕਦੇ, ਉੱਥੋਂ ਲੈ ਸਕਦੇ ਆ ਮੱਥਾ ਟੇਕ ਕੇ। ਸੋ ਆਹ ਪੰਜਾਹ ਪੰਜਾਹ ਲੱਖ ਤਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਜਿਹੜਾ ਸਾਨੂੰ ਸਮੱਤ ਬਖਸ਼ਤੀ। ਇਸ ਤੋਂ ਪਹਿਲਾਂ ਵੀ ਤਾਂ ਗੁਰੂ ਸਾਹਿਬ ਦੇ ਗੁਰਪੁਰਬ ਆਏ ਨੇ, ਕਦੇ ਕਿਸੇ ਪਿੰਡ ਨੂੰ ਕੋਈ ਪੈਸਾ ਮਿਲਿਆ ਹੋਵੇ? ਹਾਂ, ਕਾਗਜ਼ਾਂ ਜ਼ਰੂਰ ਮਿਲਿਆ ਹੋ ਸਕਦਾ, ਉਹ ਪਤਾ ਨਹੀਂ ਕਿੱਥੇ ਗਿਆ, ਇਹ ਨਹੀਂ ਪਤਾ।
ਸੋ ਤੁਸੀਂ ਬਾਹਰਲੀਆਂ ਪੰਚਾਇਤਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਸਾਡੇ ਭਮੱਕੜ ਵੀ ਬੈਠੇ ਆ, ਸਾਡੇ ਬਹੁਤ ਸਾਰੇ ਸੀਨੀਅਰ ਵੀ ਬੈਠੇ ਆ, ਉਹਨਾਂ ਨੂੰ ਪੁੱਛ ਕੇ ਜਾਇਓ, ਪੰਚਾਇਤਾਂ ਵਾਲੇ ਵੀ ਬੈਠੇ ਆ ਸਾਡੇ ਵਾਲੇ, ਕਿ ਤੁਹਾਡੇ ਪਿੰਡ ਧੂਰੀ, ਸੁਨਾਮ, ਦਿੜਬਾ, ਆਲੇ ਦੁਆਲੇ ਦੇ ਜਿਹੜੇ ਇਲਾਕੇ ਨੇ, ਅਮਰਗੜ੍ਹ, ਹਨਾ, ਵੀ ਤੁਹਾਨੂੰ ਕਿੰਨੇ ਕੁ ਪੈਸੇ ਮਿਲੇ, ਵੀ ਤੁਹਾਡਾ ਕਿੰਨਾ ਕੁ ਵਿਕਾਸ ਹੋਇਆ, ਪਹਿਲਾਂ ਕਿੰਨੇ ਮਿਲੇ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲੇ ਧੂਰੀ ਨੂੰ ਦਿੰਦਾ, ਮੈਂ ਸਾਰੇ ਪੰਜਾਬ ਜਾਣਾ। ਧੂਰੀ ਤਾਂ ਮੈਂ ਆਉਂਦਾ ਹੀ ਬਹੁਤ ਘੱਟ ਹਾਂ, ਤੁਹਾਡੇ ਕੋਲ ਜ਼ਿਆਦਾ ਆਉਣਾ ਮੈਂ, ਹਜੇ ਇੱਥੇ ਮੈਂ ਘੱਟ ਆਉਣਾ, ਕਿਉਂਕਿ ਇਹਨਾਂ ਨੇ ਮੈਨੂੰ ਕਿਹਾ ਹੋਇਆ, ਕਹਿੰਦੇ ਹੁਣ ਕੋਈ ਗੱਲ ਨਹੀਂ, ਤੇਰੇ ਬਿਨਾਂ ਸਰ ਸਰਜੂਗਾ, ਤੂੰ ਜਾਇਆ ਕਰ ਉੱਧਰ, ਤੂੰ ਕਿਹੜਾ ਵਿਹਲਾ ਬਹਿਣਾ, ਕੋਈ ਨਹੀਂ ਜਾਇਆ ਕਰ, ਅਸੀਂ ਆਪੇ ਸਾਂਭ ਲਾਂਗੇ। ਆਹ ਪਿਆਰ ਚਾਹੀਦਾ। ਹੁਣ ਜੇ ਬੰਦਾ ਬੰਦੇ ਨੂੰ ਘਰੋਂ ਹੀ ਐ ਕਹੀ ਜਾਣ ਵੀ ਤੂੰ ਜਾਣਾ ਨਹੀਂ ਕਿਤੇ, ਉਹ ਕਿੱਥੇ ਜਾਊਗਾ ਫਿਰ? ਉਹ ਜਦੋਂ ਘਰੋਂ ਹੀ ਕਹਿ ਰੱਖਿਆ ਵੀ ਤਰੱਕੀ ਕਰ ਤੇ ਤਰੱਕੀ ਕਰਾ ਜਾ, ਤੇ ਮੈਂ ਮੈਨੂੰ ਮਾਈਂਡ ਮੇਰਾ ਫ੍ਰੀ ਹੋ ਜਾਂਦਾ, ਮੈਂ ਹੋਰ ਖੁੱਲ੍ਹ ਕੇ ਕੰਮ ਕਰਦਾ। ਸੋ ਇਸ ਗੱਲ ਲਈ ਇੱਕ ਵਾਰੀ ਤਾਂ ਧੂਰੀ ਵਾਲਿਆਂ ਵਾਸਤੇ ਵੀ ਤਾੜੀ ਬਣਦੀ ਹੈ ਨਾ। ਕਈ ਧੂਰੀ ਵਾਲੇ ਆਪ ਹੀ ਮਾਰੀ ਜਾਂਦੇ, ਤੁਹਾਡੇ ਵਾਸਤੇ ਮਾਰ ਰਹੇ ਹਾਂ ਅਸੀਂ। ਤੇ ਇਸ ਕਰਕੇ ਇਹ ਪਿਆਰ, ਇਹ ਸਤਿਕਾਰ, ਇਹਦੀ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਬਸ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ। ਸੱਚੇ ਦਿਲੋਂ ਲੱਗੇ ਹੋਏ ਹਾਂ ਪੰਜਾਬ ਵਾਸਤੇ, ਸੱਚੇ ਦਿਲੋਂ ਲੱਗੇ ਹੋਏ ਹਾਂ ਲੋਕਾਂ ਦੀ ਸੇਵਾ ਵਾਸਤੇ। ਬਹੁਤ ਸਾਰੇ ਪੁਰਾਣੇ ਜਾਲ ਐਸੇ ਬੁਣੇ ਹੋਏ ਨੇ ਜਿਨ੍ਹਾਂ ਦੀਆਂ ਗੰਢਾਂ ਘੋਲ ਗੰਢਾਂ ਬਣ ਗਈਆਂ, ਜਿਨ੍ਹਾਂ ਦੀਆਂ ਗੰਢਾਂ ਜਿਹੜੀਆਂ ਨੇ ਪੱਕ ਗਈਆਂ, ਖੋਲੀ ਜਾਂਦੇ ਹਾਂ ਜਿਵੇਂ ਮਰਜ਼ੀ ਕਰੀਏ, ਖੋਲ ਲਾਂਗੇ, ਪਰ ਉਹਨਾਂ ਜਾਲਾਂ ਚੋਂ ਲੋਕਾਂ ਨੂੰ ਜ਼ਰੂਰ ਆਜ਼ਾਦ ਕਰਾ ਦਾਂਗੇ। ਉਹਨਾਂ ਗੁਲਾਮੀ ਵਾਲੇ ਜਾਲਾਂ ਚੋਂ ਲੋਕਾਂ ਨੂੰ ਆਜ਼ਾਦ ਕਰਾ ਦਾਂਗੇ। ਪਹਿਲਾਂ ਸਿਰਫ ਸ਼ਮਸ਼ਾਨ ਘਾਟਾਂ ਵਾਸਤੇ ਗ੍ਰਾਂਟਾਂ ਮੰਗਦੇ ਹੁੰਦੇ ਸੀ ਆਪਾਂ, ਆਪਾਂ ਨੂੰ ਸਿਖਾਇਆ ਹੀ ਸ਼ਮਸ਼ਾਨ ਘਾਟ ਸੀ ਬਸ। ਹੁਣ ਆ ਜਿਹੜੇ ਵਿਕਾਸ ਨੇ, ਅੱਜ ਹੀ ਮੈਂ ਉਦਘਾਟਨ ਕਰਕੇ ਆਇਆ, ਇੱਥੇ ਨਾਲ ਹੀ ਦੇਖ ਕੇ ਜਾਇਓ ਜਾਂਦੇ ਹੋਏ, ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ, ਬੇਨੜੇ ਪਿੰਡ ਦਾ ਜਮਾ ਸੜਕ ਤੇ ਪੰਜਾਹ ਲੱਖ ਰੁਪਏ ਦਾ ਜਿੰਮ ਬਣਾਇਆ। ਤੁਸੀਂ ਦੇਖ ਕੇ ਜਾਇਓ ਜਿੰਮ ਕਿਹਾ ਜਾਂਦਾ ਹੈ। ਇਹਨਾਂ ਵਾਂਗੂ ਨਹੀਂ ਹੈਗਾ ਵੀ ਤਿੰਨ ਤਿੰਨ ਉਹ ਦੇਤੀਆਂ ਮਸ਼ੀਨਾਂ ਜੀਆਂ, ਉਹ ਚੋਂ ਐਂ ਚੱਕਣ ਵੇਲੇ ਦੋ ਡਿੱਗ ਪਈਆਂ, ਦੋ ਸਰੀਏ ਟੁੱਟ ਗਏ, ਇੱਕ ਵੇਟ ਡਿੱਗ ਪਿਆ, ਸਗੋਂ ਸੱਟ ਵੱਜੀ ਜਵਾਕ ਦੇ ਜਿਹੜਾ ਗਿਆ ਸੀਗਾ ਸਰੀਰ ਬਣਾਉਣ। ਤੇ ਨਾਲ ਹੀ ਲਾਇਬ੍ਰੇਰੀ ਬਣਾਈ ਹੈ ਉਸੇ ਉਸੇ ਜਮਾ ਉਹਦੇ ਜਿੰਮ ਦੇ ਨਾਲ ਹੀ ਲਾਇਬ੍ਰੇਰੀਆਂ, ਜਿੰਮ, ਹਸਪਤਾਲ, ਸਕੂਲ, ਨੌਕਰੀਆਂ, ਸੜਕਾਂ, ਟੋਬੇ, ਗਰਾਊਂਡਾਂ, ਇਹ ਕੰਮ ਨੇ ਜਿਨ੍ਹਾਂ ਤੱਕ ਹੁਣ ਤੱਕ ਸਾਨੂੰ ਪਹੁੰਚਣ ਹੀ ਨਹੀਂ ਦਿੱਤਾ ਇਹਨਾਂ ਨੇ। ਤੇ ਧਾਰਮਿਕ ਸਥਾਨ, ਧਰਮ ਦੀ ਯਾਦਗਾਰ ਕੋਈ ਪਿੰਡਾਂ ਦੀ ਚਰਨ ਛੋਹ ਪ੍ਰਾਪਤ ਕਿਤੇ ਛੋਟੀ ਮੋਟੀ ਗੱਲ ਹੈ ਜੀ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਵਾਲੇ ਅੱਜ ਲੋਕ ਆਏ ਹੋਏ ਨੇ।
ਸੋ ਇਸ ਕਰਕੇ ਬਸ ਇਹੀ ਅਰਦਾਸ ਕਰਿਓ, ਜਾਓਗੇ ਅੱਜ ਤਾਂ ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਉੱਥੇ ਜਾ ਕੇ ਮੱਥਾ ਟੇਕਿਓ ਕਿ ਗੁਰੂ ਸਾਹਿਬ ਸਮੱਤ ਬਖਸ਼ਣ, ਬਲ ਬਖਸ਼ਣ ਔਰ ਸੱਚੇ ਦਿਲੋਂ ਕੰਮ ਕਰਨ ਦੀ ਨੀਅਤ ਬਖਸ਼ਣ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।